ਪੰਜਾਬ ਅਤੇ ਦਿੱਲੀ ਦੇ ਮੁੱਖ ਮੰਤਰੀਆਂ ਨੇ 13 ਨਵੇਂ ਸਕੂਲ ਆਫ ਐਮੀਨੈਂਸ ਲੋਕਾਂ ਨੂੰ ਕੀਤੇ ਸਮਰਪਿਤ। ਵਪਾਰੀਆਂ ਦੀ ਓਟੀਐਸ ਸਕੀਮ ਦੀ ਮੰਗ ਕੀਤੀ ਗਈ ਪੂਰੀ, 1 ਲੱਖ ਤੱਕ ਦਾ ਜੁਰਮਾਨਾ ਤੇ ਟੈਕਸ ਕੀਤਾ ਮਾਫ਼। ਪੰਜਾਬ ਅਤੇ ਹਰਿਆਣੇ ਨੂੰ ਛੱਡ ਕੇ ਦੇਸ਼ ਭਰ ਦੇ ਕਿਸਾਨ 6 ਨੂੰ ਕਰਨਗੇ ਦਿੱਲੀ ਕੂਚ। ਚੋਣ ਕਮਿਸ਼ਨ ਦੀ ਸਖਤੀ, ਚੋਣਾਂ ਵਿੱਚ ਗਲਤ ਬਿਆਨਬਾਜ਼ੀ ਕਰਨ ਤੇ ਹੋਵੇਗੀ ਕਾਰਵਾਈ। ਕੇਜਰੀਵਾਲ ਨੇ ਕਿਹਾ ਕਿ ਕੇਂਦਰ ਨਾਲ ਲੜਨ ਲਈ ਪੰਜਾਬ ਦੀਆਂ 13 ਸੀਟਾਂ ਸਾਨੂੰ ਦਿੱਤੀਆਂ ਜਾਣ। ਪੰਜਾਬ ਵਿੱਚ ਅਗਲੇ 6 ਦਿਨ ਮੌਸਮ ਸਾਫ਼ ਤੇ ਖੁਸ਼ਕ ਰਹੇਗਾ। ਕਿਸਾਨ ਆਗੂਆਂ ਨੇ ਕਿਹਾ ਕਿ 6 ਨੂੰ ਰੇਲਾਂ ਤੇ ਬੱਸਾਂ ਰਾਹੀਂ ਕਿਸਾਨ ਦਿੱਲੀ ਪਹੁੰਚਣ। ਅਣਵੰਡੇ ਫੰਡਾਂ ਦੀ ਖਜ਼ਾਨੇ ਵਿੱਚ ਹੋਵੇਗੀ ਵਾਪਸੀ, 10 ਮਾਰਚ ਤੱਕ ਪੈਸਾ ਮੋੜਨ ਦੇ ਲਈ ਕਿਹਾ ਗਿਆ। ਮੌਸਮ ਦੀ ਪਈ ਮਾਰ, ਘਰਾਂ ਦੀਆਂ ਕੰਧਾਂ ਡਿੱਗੀਆਂ ਤੇ ਕਣਕ ਵਿਛੀ। ਕਿਸਾਨੀ ਸੰਘਰਸ਼ ਅਕਾਲੀ ਭਾਜਪਾ ਦੇ ਗੱਠਜੋੜ ਵਿੱਚ ਬਣ ਰਿਹਾ ਹੈ ਅੜਿੱਕਾ। ਇੰਡੀਆ ਗੱਠਜੋੜ ਨੇ ਬਿਹਾਰ ਤੋਂ ਵਜਾਇਆ ਚੋਣ ਬਿਗਲ। ਮੋਦੀ ਨੇ ਕਿਹਾ ਕਿ ਲੋਕ ਹਮਾਇਤ ਕਰਨ ਦੀ ਕੋਸ਼ਿਸ਼ ਕੀਤੀ ਜਾਵੇ।